ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਅਸੀਂ ਸਾਰੇ ਇਸ ਵੇਲੇ ਨਾਬਾਦੀਏਲ ਤੋਂ ਆਪਣੇ ਆਪਣੇ ਘਰ ਪਹੁੰਚ ਚੁੱਕੇ ਹਾਂ ਪਰ ਮੈਂ ਖਾਸ ਤੌਰ ਤੇ ਸਾਰੀ ਆਪਣੀ ਕਾਂਗਰਸ ਪਾਰਟੀ ਦੀ ਟੀਮ ਨੂੰ ਕੱਲੇ-ਕੱਲੇ ਵਰਕਰ ਨੂੰ ਕੱਲੇ-ਕੱਲੇ ਲੀਡਰ ਨੂੰ ਮੈਂ ਆਪਣੇ ਵੱਲੋਂ ਆਸ਼ੂ ਜੀ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਵੱਲੋਂ ਡਾਵਰ ਸਾਹਿਬ ਵੱਲੋਂ ਪਾਂਡੇ ਜੀ ਵੱਲੋਂ ਸਾਡੇ ਮਨੋਤਰਾ ਸਾਹਿਬ ਜਿਹੜੇ ਸਾਡੇ ਨਾਲ ਗਏ ਆ ਉਹਨਾਂ ਵੱਲੋਂ ਸੰਦੀਪ ਸੰਧੂ ਜੀ ਵੱਲੋਂ ਵੈਦ ਸਾਹਿਬ ਵੱਲੋਂ ਸਾਡੇ ਜੱਗਾ ਜੀ ਵੱਲੋਂ ਸਾਡੇ ਚੀਮਾ ਸਾਹਿਬ ਇਸ ਸਾਰੀ ਮੈਲਾ ਕਾਂਗਰਸ ਦੀ ਸਾਡੀ ਪ੍ਰਧਾਨ ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਤੇ ਸਾਡੀ ਸਾਰੀ ਯੂਥ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਕੌਂਸਲਰ ਸੇ ਬਾਨ ਵਾਰਡ ਬਲੌਕ ਪ੍ਰਧਾਨ ਸਾਰਿਆਂ ਦਾ ਮੈਂ ਦਿਲ ਦੀਆਂ ਕਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਅਸੀਂ ਹਰੇਕ ਨੂੰ ਇਹ ਕਿਹਾ ਸੀ ਵੀ ਉਸ ਸਖਸ਼ਣੇ ਆਉਣਾ ਜੀ ਨੇ ਗ੍ਰਿਫਤਾਰੀ ਜਿਹੜੀ ਤੇ ਕੱਲ ਐਡੀ ਵੱਡੀ ਭਾਰੀ ਗਿਣਤੀ ਤੁਸੀਂ ਸੀਪੀ ਦਫਤਰ ਈਸੀ ਦਫਤਰ ਦੇ ਮੂਹਰੇ ਬਹੁਤ ਭਾਰੀ ਗਿਣਤੀ ਤੁਸੀਂ ਇਕੱਠੇ ਹੋ ਕੇ ਦਿਖਾਇਆ ਵੀ ਇਹ ਜਿਹੜੀ ਕਾਲੇ ਗੋਰਿਆਂ ਦੀ ਸਰਕਾਰ ਦਿੱਲੀ ਵਾਲਿਆਂ ਦੀ ਇਹਨਾਂ ਦੀ ਤੁਸੀਂ ਜਮਾ ਪ੍ਰਵਾਹ ਨਹੀਂ ਕਰਦੇ ਕੋਈ ਡਰ ਨਹੀਂ ਕੋਈ ਪਰਚਿਆਂ ਦਾ ਡਰ ਨਹੀਂ ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਨਾਲੇ ਆਪਾਂ ਮੰਗਣ ਕੀ ਗਏ ਸੀ ਆਪਾਂ ਆਪਣੇ ਖਾਤਰ ਆਪਾਂ ਇਹਨਾਂ ਨੇ ਵਾਅਦਾ ਕੀਤਾ ਸੀ 1000 ਰੁਪਿਆ ਜਿਹੜਾ ਨਹੀਂ ਦਿੱਤਾ